ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ, ਗੱਲਾਂ ਚੱਲ ਰਹੀਆਂ ਨੇ ਅੱਜ ਜਿਹੜੀ ਗੁਰੂ ਘਰਾਂ 'ਚ ਜਾ ਕੇ ਬੇਅਦਬੀਆਂ ਕਰਨ ਦੀਆਂ ਕੋਸ਼ਿਸ਼ਾਂ ਕਰੀਆਂ ਜਾ ਰਹੀਆਂ ਨੇਗੀਆਂ, ਉਹਦੇ ਬਾਰੇ ਗੱਲ ਕਰਨ ਲੱਗੇ ਆਂਗੇ ਵੀ ਜਿਹੜੀ ਇੱਕ ਆਹ ਆਈ ਸੀ, ਕੀ ਮਕਵਾਨ ਮਕਬੂਨ ਆ ਗਈ, ਜਿਹੜੀ ਇੱਥੋਂ ਆਈ ਸੀ ਗੁਜਰਾਤ ਤੋਂ, ਜਿਹਨੇ ਆ ਕੇ ਯੋਗਾ ਕਰਿਆ ਗਾ ਦਰਬਾਰ ਸਾਹਿਬ। ਤੇ ਦਰਬਾਰ ਸਾਹਿਬ ਯੋਗਾ ਕਰਕੇ ਉਹ ਕਹਿੰਦੀ ਵੀ ਮੈਂ ਤਾਂ ਕੋਈ ਗਲਤ ਨਹੀਂ ਕਰਿਆ ਹੈਗਾ। ਕਹਿੰਦੀ ਸ਼੍ਰੋਮਣੀ ਕਮੇਟੀ ਵਾਲੇ ਕਹਿੰਦੀ ਵੀ FIR ਵਾਪਸ ਲੈ ਲੈਣ, ਨਹੀਂ ਮੇਰੀ ਪਾਰਟੀ ਫਾਈਟ ਕਰਨ ਨੂੰ ਤਿਆਰ ਆ। ਤੇ ਫਾਈਟ ਤਾਂ ਤੇਰੀ ਪਾਰਟੀ ਬਹੁਤ ਚਿਰ ਤੋਂ ਕਰਦੀ ਆਉਂਦੀ ਆ, ਫਾਈਟਾਂ ਤਾਂ ਤੁਸੀਂ ਬਹੁਤ ਪਹਿਲਾਂ ਕਰੀਆਂ ਨੇਗੀਆਂ, ਤੂੰ ਫਾਈਟ ਕਰੇਂਗੀ? ਕਿਉਂਕਿ ਸਾਡੇ ਜਿਹੜੇ ਸਰਪ੍ਰਸਤ ਲੀਡਰ ਬਣੇ ਹੋਏ ਨੇ ਨਾ ਸੁਖਬੀਰ ਬਾਦਲ ਵਰਗੇ, ਉਹਨਾਂ 'ਚ ਕਮੀਆਂ ਨੇਗੀਆਂ। ਤੂੰ ਤਾਂ ਕੀ ਇੱਥੇ ਯੋਗਾ ਕਰ ਜਾਂਦੀ, ਤੇਰਾ ਬਾਂਦਰ ਨਾਚ ਉਹ ਕਰਾਉਂਦੇ ਜਿਹੜਾ ਕਿਤੇ ਨਾ ਹੁੰਦਾ। ਕਿਉਂਕਿ ਉਹ ਜਿਹੜੇ ਸ਼੍ਰੋਮਣੀ ਕਮੇਟੀ ਵਾਲੇ ਉਹ ਤੇਰੇ ਵਰਗੀਆਂ ਨੂੰ ਦੇਖਣ ਲੱਗ ਜਾਂਦੇ, ਜਿਨ੍ਹਾਂ ਦੀਆਂ ਸੇਲੀਆਂ ਮੁੰਨੀਆਂ ਹੁੰਦੀਆਂ ਨੇ, ਉਹ ਜਿਹੜੇ ਉੱਥੇ ਲੱਗੇ ਹੋਏ ਨੇ ਪਹਿਰੇਦਾਰ, ਉਹਨਾਂ ਕਨੀ ਉਹਨਾਂ ਦੀ ਨਿਗਾਹ ਜ਼ਿਆਦਾ ਹੁੰਦੀ ਆ। ਉਹਨਾਂ ਨੂੰ ਐਂ ਹੁੰਦਾ ਵੀ ਕੋਈ ਫਿਲਮ ਫੁਲਮ ਵਾਲੀ ਹੋਊਗੀ, ਸਾਡਾ ਤਾਂ ਪਤਾ ਨਹੀਂ ਕਿੱਡੀ ਕੁ ਪ੍ਰਮੋਸ਼ਨ ਕਰ ਦੂਗੀ। ਉਹ ਖੇਹ ਕਰਕੇ ਚਲੀ ਗਈ ਸਾਰੇ ਕਾਹੇ ਦੀ। ਤੇ ਸੁਖਬੀਰ ਬਾਦਲ ਹੋਣੀ ਖੂੰਡਾ ਲੈ ਕੇ ਬਹਿ ਗਿਆ ਚੜ੍ਹ ਕੇ ਗੱਡੀ ਤੇ, ਪਿਕਅੱਪ ਤੇ, ਪੰਜਾਬ ਬਚਾਓ ਯਾਤਰਾ, ਅਕਾਲੀ ਦਲ ਦਾ ਪ੍ਰਧਾਨ ਕੋਲੇ ਖੂੰਡਾ, ਨਚਾਰ ਹੈ ਅਕਾਲੀ ਦਲ ਦਾ। ਅਕਾਲੀ ਫੂਲਾ ਸਿੰਘ ਅਕਾਲ ਤਖਤ ਦਾ ਜਥੇਦਾਰ ਸੀ ਤੇ ਮਹਾਰਾਜਾ ਰਣਜੀਤ ਸਿੰਘ ਨੂੰ ਤਲਵਾਰ ਕੱਢ ਲਈ ਸੀ ਉਹਨੇ। ਮਹਾਰਾਜਾ ਰਣਜੀਤ ਸਿੰਘ ਪਾਣੀ ਭਰਦਾ ਸੀ ਉਹਦੇ ਮੂਹਰੇ, ਅਕਾਲੀ ਫੂਲਾ ਸਿੰਘ ਦੇ। ਤੂੰ ਚਵਲਾ ਕਿਹਨੇ ਚੱਕ ਕੇ ਲਾਤਾ ਦੱਲਿਆਂ ਨੇ? ਤੁਸੀਂ ਹੋਗੇ ਜੇਬਾਂ ਚੋਂ ਨਿਕਲਣ ਵਾਲੇ ਪ੍ਰਧਾਨ ਤੇ ਸਾਰਾ ਕੁਛ, ਠੀਕ ਹੈ। ਤੂੰ ਬਣੇ ਹੋਏ ਹੋ ਤੁਸੀਂ ਆਪੇ, ਤੁਹਾਡੇ ਆ ਗਿਆ ਪੈਰਾਂ ਹੇਠ ਬਟੇਰਾ। ਕੋਈ ਗੱਲ ਨਹੀਂ, ਕੋਈ ਨਾ, ਆ ਗਿਆ। ਸਿੱਖ ਕੌਮ ਜਾਗ ਰਹੀ ਆ, ਜਿੱਦੇ ਜਾਗ ਗਈ ਨਾ ਉਹਦੇ ਤੁਹਾਨੂੰ ਇੱਥੋਂ ਦਬੱਲਾ ਪਾਉਣਗੇ। ਹੁਣ ਤੂੰ ਤੇਰਾ ਨੇੜੇ ਹੀ ਆ ਕੰਮ, ਤੈਨੂੰ ਦਬੱਲਣਗੇ ਇੱਥੋਂ ਲੋਕ, ਬਾਹਲਾ ਚਿਰ ਨਹੀਂ ਚੱਲਦਾ। ਤੂੰ ਖੂੰਡੇ ਲੈ ਲੈ ਤੁਰਦਾ ਗਾ, ਉਹ ਕੌਮ ਦੀ ਖਾਤਰ ਤਾਂ ਜਿਨ੍ਹਾਂ ਨੇ ਚੱਕੀਆਂ ਨੇ ਉਹਨਾਂ ਨੇ ਤਲਵਾਰਾਂ ਚੱਕੀਆਂ ਨੇ, ਤੇਰੇ ਹੱਥ 'ਚ ਖੂੰਡਾ ਗਾ, ਤੂੰ ਖੂੰਡਾ ਲੈ ਕੇ ਕੌਮ ਦੀ ਅਗਵਾਈ ਕਰਦਾ ਗਾ। ਉਹ ਦੂਜੀ ਨੂੰ ਬਾਂਦਰੀ ਜੀ ਨੂੰ ਨਾਲ ਨੱਚਣ ਲਾ ਲੈਣਾ ਸੀ। ਸ਼ਰਮ ਨਹੀਂ ਆਉਂਦੀ ਤੁਹਾਨੂੰ? ਤੁਹਾਡੀ ਇੱਕ ਆਵਾਜ਼ ਨਹੀਂ ਨਿਕਲੀ ਵੀ ਉਹ ਯੋਗਾ ਕਰਨ ਵਾਲੀ ਕੌਣ ਆ ਗਈ, ਕੀ ਆ ਗਈ, ਉਹਨੇ ਕੀ ਕਰਿਆ ਗਾ? ਸ਼੍ਰੋਮਣੀ ਕਮੇਟੀ ਨੇ ਕਰਿਆ ਗਾ। ਜਿਹੜਾ ਸ਼੍ਰੋਮਣੀ ਕਮੇਟੀ ਨੇ ਉਹਦੇ ਤੇ FIR ਕਰਾਈ ਆ, ਉਹ ਕਹਿੰਦੀ ਵਾਪਸ ਲਓ, ਤੇ ਹੋ ਸਕਦਾ ਤੁਸੀਂ ਵਾਪਸ ਦਬਾ ਦਿਓ ਸ਼੍ਰੋਮਣੀ ਕਮੇਟੀ ਤੋਂ ਕਹਿ ਕੇ FIR। ਤੁਹਾਡਾ ਇਹ ਵੀ ਜ਼ੋਰ ਲੱਗੂਗਾ, ਕਿਉਂਕਿ ਸੋਨੂੰ ਮੋਦੀ ਉਹਨਾਂ ਨੇ ਜ਼ੋਰ ਪਾਉਣਾ ਉੱਥੋਂ, ਤੁਸੀਂ ਮੋਦੀ ਉਹਨਾਂ ਦੇ ਹੱਥ ਠੋਕੇ ਹੋ। ਅੱਜ ਮੈਂ ਇੱਕ ਵੀਡੀਓ ਦੇਖ ਰਿਹਾ ਸੀ, ਬਾਹਰ ਦੀ ਚੱਲ ਰਹੀ ਸੀ, ਉਹਦੇ 'ਚ ਵਾਕਈ ਉਹ ਕਿਹਾ ਗਾ, ਉਹ ਕਹਿੰਦਾ ਜਦ ਦਰਬਾਰ ਸਾਹਿਬ ਤੇ ਅਟੈਕ ਹੋਇਆ, ਦਰਬਾਰ ਸਾਹਿਬ ਤੇ ਅਟੈਕ ਹੋਣ ਤੋਂ ਬਾਅਦ ਕਾਂਗਰਸ ਨੇ ਉੱਥੇ ਤਿਰੰਗਾ ਝੰਡਾ ਚਾੜ੍ਹਿਆ ਦਰਬਾਰ ਸਾਹਿਬ ਤੇ। ਕਹਿੰਦਾ ਅੱਜ ਵੀ ਦਰਬਾਰ ਸਾਹਿਬ ਗੁਲਾਮ ਆਗਾ, ਦਰਬਾਰ ਸਾਹਿਬ 'ਚ ਜੋ ਸੈਂਟਰ ਗੌਰਮੈਂਟ ਕਹਿੰਦੀ ਆ ਉਹ ਹੁੰਦਾ ਗਾ, ਉਹ ਕਰਦੀ ਆ। ਕਹਿੰਦਾ ਸੈਂਟਰ ਗੌਰਮੈਂਟ ਕਹਿ ਕੇ ਇਹ FIR ਵੀ ਵਾਪਸ ਕਰਵਾ ਦੂਗੀ, ਇਹ ਹੋ ਜਾਣੀ ਹੈਗੀ, ਇਹਦੇ 'ਚ ਕੋਈ ਗੱਲ ਆ, ਕੋਈ ਦੋ ਰਾਏ ਨਹੀਂ ਹੈਗੀਆਂ। ਇਹ ਸ਼੍ਰੋਮਣੀ ਆਹ ਸੈਂਟਰ ਗੌਰਮੈਂਟ ਨੇ ਕਹਿ ਕੇ ਸੋਤੋਂ FIR ਵਾਪਸ ਕਰਾਉਣੀ ਹੈਗੀ, ਤੁਸੀਂ ਇਹਨੂੰ ਮਾਫੀ ਵੀ ਦੇਣੀ ਆ। ਮੱਥਾ ਉਹਨੇ ਟੇਕਿਆ ਕੋਈ ਨਹੀਂ, ਉਹਨੇ ਯੋਗਾ ਕਰਿਆ ਗਾ। ਉਹ ਕਹਿੰਦੀ ਮੈਂ ਯੋਗਾ ਕਰਿਆ ਗਾ। ਯੋਗਾ ਤਾਂ ਬੀਬਾ ਮਹਿਮੂਦ ਗਜ਼ਨਵੀ ਵੀ ਆਇਆ ਹੋਇਆ ਤੇਰੇ ਇੱਥੇ, ਉੱਥੇ ਉਹਦੀ ਕਬਰ ਤੇ ਜਾ ਕੇ ਨਹੀਂ ਯੋਗਾ ਕਰਿਆ ਤੈਂ? ਗਜ਼ਨੀ ਚਲੀ ਜਾ, ਉੱਥੇ ਮਹਿਮੂਦ ਗਜ਼ਨਵੀ ਦੀ ਕਬਰ ਤੇ ਜਾ ਕੇ ਕਰ ਯੋਗਾ। ਤੇਰੇ ਵਰਗਿਆਂ ਨੂੰ ਬਹੁਤ ਯੋਗਾ ਕਰਾਉਂਦਾ ਸੀ ਉਹ, 3-3 ਹਜ਼ਾਰ ਲੈ ਕੇ ਜਾਂਦਾ ਸੀ ਤੇਰੇ ਵਰਗੀ, ਯੋਗਾ ਬੜਾ ਕਰਾਉਂਦਾ ਸੀ ਉਹ ਉੱਥੇ, ਟਕੇ ਟਕੇ ਨੂੰ ਰੋਜ਼ ਯੋਗਾ ਹੁੰਦਾ ਸੀ ਤੇਰੇ ਵਰਗੀਆਂ ਦਾ। ਤੇ ਸੋਮਨਾਥ ਦੇ ਮੰਦਰ ਦੇ ਗੇਟ ਲਾਹ ਕੇ ਲੈ ਗਿਆ ਸੀ ਉਹ, ਸਾਡੇ ਵਾਲਿਆਂ ਨੇ ਖੰਡੇ ਨਾਲ ਖੋਹ ਕੇ ਲੈ ਕੇ ਆਂਦੇ ਸੀ, ਤਲਵਾਰਾਂ ਦੇ ਜ਼ੋਰ ਤੇ ਲਿਆ ਕੇ ਦਰਸ਼ਨੀ ਡਿਉਢੀ ਨੂੰ ਲੱਗੇ ਹੋਏ ਨੇ ਉਹ ਗੇਟ ਜਿਹੜੇ ਸੋਮਨਾਥ ਦੇ ਮੰਦਰ ਦੇ ਸੀ, ਡਾਂਗ ਦੇ ਜ਼ੋਰ ਤੇ ਲਿਆ ਕੇ ਲਾਏ ਨੇ, ਖੋਹ ਕੇ ਲੈ ਕੇ ਆਏ ਸੀ ਉੱਥੋਂ। ਸੋਡੇ ਵਾਲਿਆਂ ਤੋਂ ਕੁਛ ਵੀ ਨਹੀਂ ਹੋਇਆ। ਤੂੰ ਯੋਗਾ ਕਰੇਂਗੀ, ਤੂੰ ਯੋਗਾ ਉੱਥੇ ਜਾ ਕੇ ਕਰ, ਗਜਨੀ ਜਾ ਕੇ, ਉੱਥੇ ਤੇਰਾ ਕਰਾ ਦੇਣਗੇ ਯੋਗਾ ਸਮਾਰ ਕੇ। ਉੱਥੇ ਬਥੇਰੇ ਫਿਰਦੇ ਨੇ ਮੈਸਾਂ ਗਾਈਆਂ ਖਾਣ ਵਾਲੇ, ਉੱਥੇ ਤੇਰਾ ਕਰਾ ਦੇਣਗੇ ਯੋਗਾ ਸਮਾਰ ਕੇ। ਯੋਗਾ ਉੱਥੇ ਜਾ ਕੇ ਕਰੀਂ। ਤੇ ਜਿੱਦੇ ਕਿਤੇ ਖਾਲਸੇ ਦਾ ਰਾਜ ਆ ਗਿਆ ਨਾ, ਉੱਦੇ ਤਾਂ ਯੋਗਾ ਸਮਾਰ ਕੇ ਕਰਵਾਵਾਂਗੇ। ਮਹਾਰਾਜ ਸੁੱਖ ਰੱਖੇ ਸੱਚੇ ਪਾਤਸ਼ਾਹ। ਵੀਡੀਓ ਨੂੰ ਸ਼ੇਅਰ ਕਰ ਦਿਓ ਵੀਰੋ ਵੱਧ ਤੋਂ ਵੱਧ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਿਰਪਾ ਕਰੋ ਬਸ ਆਪਣੇ ਤੇ, ਲਾਈਕ ਕਰੋ ਵੱਧ ਤੋਂ ਵੱਧ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।